ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਰੁੱਖ ਕਰਦੇ ਹਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨਾਲ ਜੁੜੀ ਹੋਈ ਵੱਡੀ ਖਬਰ ਆ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿਹੜੀ ਵੀਡੀਓ ਆ ਪੂਰੀ ਦੇਖਣੀ ਆ, ਸਕਿੱਪ ਨਹੀਂ ਕਰਨੀ। ਇਸ ਕਰਕੇ ਥੋੜ੍ਹਾ ਜਿਹਾ ਜਿਹੜਾ ਇਹਦੇ ਵਿੱਚ ਕੀ ਕੀ ਸ਼ਰਤਾਂ ਨੇ, ਕਿੰਨਾ ਵਾਸਤੇ ਜਿਹੜਾ ਅਰਵਿੰਦਰ ਕੇਜਰੀਵਾਲ ਦੀ ਅੱਜ ਰਿਹਾਈ ਹੋਈ ਆ, ਜ਼ਮਾਨਤ ਤੇ ਆ ਰਹੇ ਨੇ ਬਾਹਰ, ਇਸ ਨੂੰ ਲੈ ਕੇ ਸਾਰੀ ਆਪਾਂ ਗੱਲਬਾਤ ਕਰਾਂਗੇ। ਅਰਵਿੰਦ ਕੇਜਰੀਵਾਲ ਪੰਜਾਬ ਆਪਣੇ ਦਿੱਲੀ ਦੇ ਮੁੱਖ ਮੰਤਰੀ ਸ਼ਰਾਬ ਘੁਟਾਲੇ ਦੇ ਵਿੱਚ ਕਾਫੀ ਲੰਬੀ ਜਿਹੜੀ ਜੇਲ੍ਹ ਯਾਤਰਾ ਗਈ, ਤਿਹਾੜ ਜੇਲ੍ਹ ਦੀ ਜਿਹੜੀ ਉਹ ਕੱਟ ਕੇ ਆਏ ਨੇ। ਇਸ ਤੋਂ ਪਹਿਲਾਂ ਵੀ ਜਦੋਂ ਪੰਜਾਬ ਦੇ ਵਿੱਚ ਵੋਟਾਂ ਸੀ ਤੇ ਉਸ ਵੇਲੇ ਵੀ ਜਿਹੜਾ ਉਹਨਾਂ ਨੂੰ ਜ਼ਮਾਨਤ ਸਤਾਰਾਂ ਅਠਾਰਾਂ ਦਿਨ ਦੀ ਦਿੱਤੀ ਗਈ ਸੀ, ਪਰ ਹੁਣ ਲੰਬੇ ਅਰਸੇ ਤੋਂ ਬਾਅਦ ਜਿਹੜਾ ਅਰਵਿੰਦ ਕੇਜਰੀਵਾਲ ਉਹ ਬਾਹਰ ਆਇਆਗਾ ਤੇ ਤੁਹਾਨੂੰ ਸਾਰੀ ਗੱਲਬਾਤ ਸੁਣਾਉਣੇ ਆ ਕਿ ਉਹਨਾਂ ਤੇ ਕੋਰਟ ਵੱਲੋਂ ਸ਼ਰਤਾਂ ਲਾਗੂ ਕੀਤੀਆਂ ਗਈਆਂ ਨੇ, ਕਿਵੇਂ ਵਿਰੋਧੀ ਪਾਰਟੀਆਂ ਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਆਮ ਆਦਮੀ ਪਾਰਟੀ ਜਦੋਂ ਅਰਵਿੰਦ ਕੇਜਰੀਵਾਲ ਨੂੰ ਅੱਜ ਜ਼ਮਾਨਤ ਮਿਲੀ ਆ ਤਾਂ ਭੰਗੜੇ ਪਾਉਂਦੇ ਨੇ। ਪੰਜਾਬ ਦੇ ਮੰਤਰੀਆਂ ਨੇ ਢੋਲ ਤੇ ਕਾਫੀ ਭੰਗੜੇ ਪਾਏ, ਲੋਟਪੋਟ ਹੋਏ ਨੇ। ਆਪ ਦੇ ਇਹਨਾਂ ਲੀਡਰਾਂ ਦਾ ਕਹਿਣਾ ਹੈਗਾ ਇਤਿਹਾਸ ਵਿੱਚ ਕਹਿੰਦਾ ਅੱਜ ਤੋਂ ਸਭ ਤੋਂ ਵੱਡਾ ਜਿਹੜਾ ਦਿਨ ਆ, ਦੱਸੋ ਇਤਿਹਾਸ ਦੇ ਵਿੱਚ ਕਹਿੰਦਾ ਸਭ ਤੋਂ ਵੱਡਾ ਦਿਨ ਆ। ਕੋਈ ਸ਼ਰਾਬ ਦੇ ਘੁਟਾਲਿਆਂ ਦੇ ਵਿੱਚ ਸਜ਼ਾ ਕੱਟ ਕੇ ਆਵੇ ਬਾਹਰ ਤੇ ਕਹਿੰਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਦਿਨ ਆ। ਸ਼ਰਮ, ਇਹਨੂੰ ਕਹਿੰਦੇ ਆ ਬੇਸ਼ਰਮੀ ਦੀ ਹੱਦ। ਹੱਦ ਹੁੰਦੀ ਹੈ ਕੋਈ ਸ਼ਰਮ ਦੀ ਤੇ ਬੇਸ਼ਰਮੀ ਦੀ। ਜਦ ਲੋਕਾਂ ਦੇ ਦੂਜਿਆਂ ਤੇ ਤੰਜ ਤੰਜ ਕੱਸਦੇ ਹੋ ਤੇ ਉਦੋਂ ਵੀ ਇਤਿਹਾਸ ਦੇ ਵਿੱਚ ਕਹਿੰਦੇ ਸਭ ਤੋਂ ਵੱਡਾ ਦਿਨ ਹੋਊਗਾ। ਦੱਸੋ ਇਤਿਹਾਸ ਵਿੱਚ ਵੱਡੇ ਦਿਨ ਤੇ ਸਾਡੇ ਜਿਹੜੇ ਗੁਰੂਆਂ ਦੇ ਆ, ਉਹਨਾਂ ਦੇ ਬੱਚਿਆਂ ਦੇ ਆ ਤੇ ਬੜੀਆਂ ਕੁਰਬਾਨੀਆਂ ਕੀਤੀਆਂ ਇਤਿਹਾਸ ਵਿੱਚ, ਉਹ ਦਿਨ ਵੱਡੇ ਨੇ, ਨਾ ਕਿ ਕੋਈ ਸ਼ਰਾਬ ਘੁਟਾਲੇ ਦੇ ਵਿੱਚ ਜਿਹੜਾ ਫੜਿਆ ਗਿਆ ਉਹ ਵੱਡਾ ਗਾ। ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਦਿੱਲੀ ਨੂੰ ਰਵਾਨਾ ਹੋ ਗਏ ਤੇ ਛੇਤੀ ਜਾ ਕੇ ਉਹਨਾਂ ਦੀ ਸਿਹਤ ਦਾ ਖਿਆਲ ਰੱਖਣਗੇ, ਲੱਗਦਾ ਉਹਨਾਂ ਨੂੰ ਮਿਲਣਗੇ। ਇਸ ਦੇ ਵਿੱਚ ਤੁਹਾਨੂੰ ਇੱਕ ਹੋਰ ਜਿਹੜੀ ਵੱਡੀ ਅਪਡੇਟ ਆ, ਜਾਂ ਆਪਾਂ ਇਹ ਕਹਿ ਦਈਏ ਕਿ ਤੁਹਾਨੂੰ ਪਤਾ ਹੈਗਾ ਜਿਹੜਾ ਸੁਖਪਾਲ ਸਿੰਘ ਖਹਿਰਾ ਜਿਹੜਾ ਕਈ ਵਾਰ ਜਿਹੜਾ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਜਿਹੜਾ ਉਹਨਾਂ ਨੂੰ ਵੱਖ-ਵੱਖ ਜੇਲ੍ਹਾਂ ਦਾ ਰਸਤਾ ਦਿਖਾਇਆ ਹੋਇਆ ਗਾ, ਉਹਨਾਂ ਵੱਲੋਂ ਇੱਕ ਜਿਹੜੀ ਪੋਸਟ ਸਾਂਝੀ ਕੀਤੀ ਗਈ ਆ, ਉਹਦੇ ਵਿੱਚ ਕੀ ਲਿਖਿਆ ਉਸ ਤੋਂ ਬਾਅਦ ਆਪਾਂ ਦੱਸਾਂਗੇ ਤੁਹਾਨੂੰ ਕੇਜਰੀਵਾਲ ਉੱਤੇ ਕਿਹੜੀਆਂ-ਕਿਹੜੀਆਂ ਸ਼ਰਤਾਂ ਲਾਗੂ ਹੁੰਦੀਆਂ ਨੇ।
ਸੁਖਪਾਲ ਸਿੰਘ ਖਹਿਰੇ ਦਾ ਕਹਿੰਦਾ ਖਹਿਰੇ ਦਾ ਕਹਿਣਾ ਗਾ ਕਿ ਮੈਨੂੰ ਉਮੀਦ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਰੂਰ ਅਹਿਸਾਸ ਹੋਇਆ ਹੋ ਗਿਆ ਹੋਵੇਗਾ, ਕਿਉਂਕਿ ਜਦ ਕਿਸੇ ਵਿਅਕਤੀ ਨੂੰ ਝੂਠੇ ਕੇਸਾਂ ਦੇ ਤਹਿਤ ਜੇਲ੍ਹ ਦੇ ਵਿੱਚ ਡੱਕ ਦਿੱਤਾ ਜਾਂਦਾ ਤਾਂ ਉਸ ਵਿਅਕਤੀ ਦੇ ਉਸ ਦੇ ਪਰਿਵਾਰ ਉੱਤੇ ਕੀ ਬੀਤਦੀ ਹੋਵੇਗੀ। ਅੱਗੇ ਖਹਿਰਾ ਲਿਖਦਾ, ਜੋ ਕੁਝ ਈਡੀ ਅਤੇ ਸੀਬੀਆਈ ਨੇ ਅਰਵਿੰਦ ਕੇਜਰੀਵਾਲ ਨਾਲ ਕੀਤਾ ਹੈ, ਬਿਲਕੁਲ ਇਸੇ ਤਰ੍ਹਾਂ ਹੀ ਭਗਵੰਤ ਮਾਨ ਤੇ ਰਾਜਨੀਤਿਕ ਪ੍ਰੇਰਿਤ ਤੋਂ ਝੂਠੇ ਦੋਸ਼ ਲਾ ਕੇ ਮੇਰੇ ਖਿਲਾਫ ਪੰਜ ਝੂਠੇ ਮੁਕੱਦਮੇ ਦਰਜ ਕਰਨ ਤੋਂ ਇਲਾਵਾ ਹੋਰ ਬਹੁਤ ਲੋਕਾਂ ਖਿਲਾਫ ਝੂਠੇ ਮਨਘੜਤ ਕੇਸ ਬਣਾ ਕੇ ਕੇਸ ਦਰਜ ਕੀਤੇ ਨੇ ਪੰਜਾਬ ਦੇ ਮੁੱਖ ਮੰਤਰੀ ਨੇ ਤੇ ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਸੁੱਟਿਆ ਹੋਇਆ ਤੇ ਅਜੇ ਵੀ ਜੇਲ੍ਹਾਂ ਦੇ ਵਿੱਚ ਰੁਲ ਰਹੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਸਿਆਸੀ ਵਿਰੋਧੀਆਂ ਨਾਲ ਇਸ ਤਰ੍ਹਾਂ ਹੀ ਬਦਲਾਖੋਰੀ ਕਰਨੀ ਜਾਰੀ ਰੱਖਦੇ ਆ ਤਾਂ ਬੀਜੇਪੀ ਤੇ ਆਪ ਦੀ ਨੀਤੀ ਵਿੱਚ ਕੋਈ ਫਰਕ ਨਹੀਂ। ਇਹ ਲਿਖਿਆ ਜੀ ਸੁਖਪਾਲ ਸਿੰਘ ਖਹਿਰਾ ਨੇ, ਜਿਹੜੇ ਕਿ ਐਮਐਲਏ ਨੇ ਕਾਂਗਰਸ ਦੇ, ਤੇ ਉਹਨਾਂ ਵੱਲੋਂ ਜਿਹੜਾ ਇੱਕ ਇਹ ਪੋਸਟ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਆ। ਅੱਗੇ ਤੁਹਾਨੂੰ ਦੱਸਦੇ ਹਾਂ ਕਿ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਕਿਹੜੀਆਂ-ਕਿਹੜੀਆਂ ਸ਼ਰਤਾਂ ਤੇ ਛੱਡਿਆ ਤੇ ਕਿਹੜੀਆਂ-ਕਿਹੜੀਆਂ ਸ਼ਰਤਾਂ ਜਿਹੜੀਆਂ ਅਰਵਿੰਦ ਕੇਜਰੀਵਾਲ ਤੇ ਜਿਹੜੀਆਂ ਲਾਗੂ ਹੋਣਗੀਆਂ। ਉਹਨਾਂ ਦੇ ਵਿੱਚ ਪਹਿਲੀ ਸ਼ਰਤ ਆ, ਅਰਵਿੰਦ ਕੇਜਰੀਵਾਲ ਨਾ ਤਾਂ ਮੁੱਖ ਮੰਤਰੀ ਦਫ਼ਤਰ ਨਾ ਹੀ ਸਕੱਤਰੇਤ ਦੇ ਦਫ਼ਤਰ ਦੇ ਵਿੱਚ ਨਹੀਂ ਜਾ ਸਕਣਗੇ, ਪਹਿਲੀ ਸ਼ਰਤ। ਦੂਜੀ ਸ਼ਰਤ ਹੈਗੀ ਆ, ਕਿਸੇ ਵੀ ਸਰਕਾਰੀ ਫਾਈਲ ਤੇ ਦਸਤਖਤ ਨਹੀਂ ਕਰ ਸਕਣਗੇ। ਤੀਸਰੀ ਤੀਸਰੀ ਸ਼ਰਤ ਹੈਗੀ ਆ, ਆਪਣੇ ਟਰਾਇਲ ਨੂੰ ਲੈ ਕੇ ਕੋਈ ਜਨਤਕ ਬਿਆਨ ਜਾਂ ਟਿੱਪਣੀ ਨਹੀਂ ਕਰਨਗੇ। ਚੌਥੀ ਸ਼ਰਤ ਹੈਗੀ ਆ, ਕਿਸੇ ਵੀ ਗਵਾਹ ਨਾਲ ਸੰਪਰਕ ਨਹੀਂ ਕਰ ਸਕਣਗੇ। ਪੰਜਵੀਂ ਸ਼ਰਤ ਆ ਪੰਜਵੀਂ ਸ਼ਰਤ ਆ, ਇਸ ਕੇਸ ਨਾਲ ਜੁੜੀ ਕਿਸੇ ਵੀ ਅਧਿਕਾਰ ਫਾਈਲ ਤੱਕ ਪਹੁੰਚ ਨਹੀਂ ਕਰਨਗੇ। ਲੋੜ ਪੈਣ ਤੇ ਟਰਾਇਲ ਕੋਰਟ ਦੇ ਵਿੱਚ ਪੇਸ਼ ਹੋਣਗੇ, ਜਾਂਚ ਤੋਂ ਸਹਿਯੋਗ ਕਰਨਗੇ। ਜਾਣੀ ਕਿ ਹਾਈ ਕੋਰਟ ਵੱਲੋਂ ਕਹਿ ਦਈਏ ਕਿ ਵੱਡੀਆਂ ਸ਼ਰਤਾਂ ਜਿਹੜੀਆਂ ਅਰਵਿੰਦ ਕੇਜਰੀਵਾਲ ਤੇ ਲਾ ਦਿੱਤੀਆਂ ਕਿ ਉਹ ਹੁਣ ਕਿਸੇ ਵੀ ਫਾਈਲ ਤੇ ਜਿਹੜੇ ਦਸਤਖਤ ਨਹੀਂ ਕਰ ਸਕਣਗੇ, ਸਰਕਾਰੀ ਦਫ਼ਤਰਾਂ ਦੇ ਵਿੱਚ ਨਹੀਂ ਬੈਠ ਸਕਣਗੇ ਤੇ ਸਰਕਾਰੀ ਬਾਬੂਆਂ ਵਾਂਗੂ ਪਹਿਲਾਂ ਵਾਂਗੂ ਜਿਹੜਾ ਹੁਕਮ ਚਲਾਉਂਦੇ ਆ ਉਹ ਨਹੀਂ ਚਲਾ ਸਕਣਗੇ। ਇਹਨੂੰ ਕਹਿੰਦੇ ਹੁੰਦੇ ਆ ਇੱਕ ਹੱਥ ਕਰ ਲਾ ਤੇ ਦੂਜਾ ਹੱਥ ਭਰ ਲਾ। ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੇ ਗੱਲ ਕੀਤੀ ਆ, ਉਹਨਾਂ ਨੇ ਆਪਦੀ ਕੀਤੀ ਹੈ ਕਿ ਉਹਨਾਂ ਨੂੰ ਸੀਬੀਆਈ ਈਡੀ ਰਾਹੀਂ ਜਿਹੜਾ ਤਲਬ ਕੀਤਾ ਜਾਂਦਾ ਬਾਰ-ਬਾਰ, ਉਹ ਵੀ ਕਾਫੀ ਜੇਲ੍ਹ ਕੱਟ ਕੇ ਆਏ ਨੇ। ਜੇ ਦੂਜੇ ਪਾਸੇ ਵੇਖ ਲਈਏ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨੌਜਵਾਨ ਜਿਹੜੇ ਸੜ ਰਹੇ ਨੇ, ਜਿਨ੍ਹਾਂ ਤੇ ਐਨ ਐਸ ਏ ਲਗਾ ਕੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਗਾ, ਤਾਂ ਫਿਰ ਮੈਂ ਪਹਿਲਾਂ ਕਿਹਾ ਹੈਗਾ, ਦਰਦ ਤਾਂ ਹਰੇਕ ਦੇ ਹੁੰਦਾ ਗਾ। ਜਦੋਂ ਕਿਸੇ ਤੁਸੀਂ ਬੰਦੇ ਵਿਅਕਤੀ ਨਾਲ, ਕਿਸੇ ਵੀ ਨਾਲ ਬੇਭਰੋਸਗੀ ਕਰੋਗੇ, ਉਹਦੇ ਨਾਲ ਧੱਕੇਸ਼ਾਹੀ ਕਰੋਗੇ, ਉਸ ਨੂੰ ਆਪਣਾ ਜਿਹੜਾ ਹੰਕਾਰ ਆ ਉਹਦੇ ਨਾਲ ਦਬਾਉਣਾ ਚਾਹੋਗੇ, ਜਾਂ ਆਪਾਂ ਇਹ ਕਹਿ ਲਈਏ ਕਿ ਜਿਹੜੀ ਹੰਕਾਰ ਦੀ ਕੁਰਸੀ ਉੱਤੇ ਬੈਠ ਕੇ ਜਿਹੜੀ ਕਲਮ ਚਲਾਉਣੀ ਆ ਉਹ ਬੜੀ ਸੌਖੀ ਹੁੰਦੀ ਆ, ਪਰ ਜਦੋਂ ਉਹੀ ਕਲਮ ਆਪ ਦੇ ਉੱਠ ਉੱਤੇ ਜਿਹੜੀ ਵਰੇ ਤਾਂ ਫਿਰ ਆਪ ਨੂੰ ਅਹਿਸਾਸ ਹੁੰਦਾ ਕਿ ਮੈਂ ਆਹ ਕੀਤਾ ਸੀ, ਇਸ ਦਾ ਫਲ ਮੈਨੂੰ ਆਹ ਮਿਲਿਆ। ਬਹੁਤੇ ਲੋਕ ਇਹ ਲੋਕਾਂ ਗੱਲ ਦੱਸਦੇ ਨਹੀਂ, ਪਰ ਉਹਨਾਂ ਨੂੰ ਪਤਾ ਹੁੰਦਾ ਕਿ ਸਾਡੇ ਨਾਲ ਤਾਂ ਹੋਇਆ ਕਿ ਅਸੀਂ ਲੋਕਾਂ ਦੇ ਪੁੱਤਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਝੂਠੇ ਕੇਸਾਂ ਦੇ ਵਿੱਚ ਫਸਾਇਆ ਗਾ। ਅਸੀਂ ਉਹਨਾਂ ਦੇ ਹਮਦਰਦੀ ਬਣਨ ਦੇ ਤੋਂ ਪਹਿਲਾਂ ਜੇ ਉਹ ਹਾਈ ਕੋਰਟ ਦਾ ਰੁਖ ਕਰਦੇ ਆ, ਹਾਈ ਕੋਰਟ ਦੇ ਮੂਹਰੇ ਪਹੁੰਚ ਜਾਂਦੇ ਆ, ਜੇ ਉਹ ਸੁਪਰੀਮ ਕੋਰਟ ਦਾ ਰੁਖ ਕਰਦੇ ਆ, ਸੁਪਰੀਮ ਕੋਰਟ ਦੇ ਮੂਹਰੇ ਪਹੁੰਚ ਜਾਂਦੇ ਆ। ਤੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਇਸ ਤਰ੍ਹਾਂ ਅੱਤਵਾਦੀ ਬਣਾ ਕੇ ਜਿਹੜਾ ਪੇਸ਼ ਕੀਤਾ ਜਾ ਰਿਹਾ ਹੈਗਾ, ਉਹਨਾਂ ਦੀਆਂ ਜ਼ਿੰਦਗੀਆਂ ਨੂੰ ਜਿਹੜਾ ਗਾਲਿਆ ਜਾ ਰਿਹਾ ਹੈਗਾ, ਤੇ ਇੱਕ ਬਹੁਤ ਵੱਡਾ ਦੁਖਾਂਤ ਆ ਤੇ ਦੁੱਖ ਵੀ ਆ। ਇਸ ਕਰਕੇ ਜਿਹੜੀਆਂ ਹੁਣ ਆਪ ਦੇ ਉੱਤੇ ਬੀਤਦੀਆਂ ਨੇ ਤੇ ਉਦੋਂ ਪਤਾ ਲੱਗਦਾ ਗਾ। ਤੇ ਹੁਣ ਅਰਵਿੰਦ ਕੇਜਰੀਵਾਲ ਲਈ ਭੰਗੜੇ ਪਾਏ ਜਾ ਰਹੇ ਨੇ। ਦੱਸ, ਭੰਗੜੇ ਪਾਉਣ ਨੂੰ ਕਿਹੜਾ ਮੈਡਲ ਜਿੱਤ ਕੇ ਆਇਆ ਗਾ, ਕਿਹੜੀ ਕੁਸ਼ਤੀ ਮੁਕਾਬਲੇ 'ਚ ਆਇਆ ਗਾ? ਐਂ ਤਾਂ ਦੱਸ ਦਿਓ, ਭੰਗੜੇ ਕਾਹਦੇ ਲਈ ਪਾਉਣੇ ਹੋ? ਕੱਲ੍ਹ ਨੂੰ ਫੇਰ ਫੜ ਕੇ ਅੰਦਰ ਕਰ ਦੇਣਗੇ। ਤੁਸੀਂ ਭੰਗੜੇ ਪਾਉਂਦੇ ਰਹੇ ਹੋ। ਪਹਿਲਾਂ ਜ਼ਮਾਨਤ ਹੋਈ ਸੀ, ਬੜਾ ਚਾਅ ਮਨਾਇਆ ਸਾਰਿਆਂ ਨੇ, ਕਹਿੰਦੇ ਜ਼ਮਾਨਤ ਹੋ ਗਈ ਜੀ, ਰੱਬ ਨੇ ਇਨਸਾਫ ਕਰਤਾ। ਅਜੇ ਇੰਨੇ ਗੱਲਾਂ 'ਚ ਲਿਖੀ ਜਾਂਦੇ ਸੀ, ਫਿਰ ਚੱਕ ਕੇ ਲੈ ਗਈ ਈਡੀ। ਜੇ ਜਸ਼ਨ ਮਨਾਉਣੇ ਨੇ ਉਹਨਾਂ ਦੇ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਬੈਠੇ ਆ, ਜੇਕਰ ਉਹ ਬਾਹਰ ਆਉਂਦੇ ਨੇ ਉਹਨਾਂ ਲਈ ਜਸ਼ਨ ਮਨਾਉਣੇ ਠੀਕ ਹੁੰਦੇ ਨੇ। ਆਮ ਬੰਦਾ ਜਿਹੜਾ ਜਾਵੇ ਸ਼ਰਾਬ ਦੇ ਘੁਟਾਲੇ ਦੇ ਵਿੱਚ ਜਾਵੇ ਆਪਣੀਆਂ ਕਰਤੂਤਾਂ ਕਰਕੇ, ਤਾਂ ਉਹਦੇ ਉੱਤੇ ਤੁਸੀਂ ਜਸ਼ਨ ਮਨਾਉਂਦੇ ਹੋ, ਕਹਿੰਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਦਿਨ ਇਹ ਆ। ਇਹ ਫਿਰ ਤੁਸੀਂ ਹੁਣ ਦੱਸੋ ਕਿ ਜਿਹੜੀ ਇਹ ਗੱਲ ਲਿਖੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ, ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਦਿਨ ਆ, ਇਸ ਦਾ ਮਤਲਬ ਕਿ ਸਾਡੇ ਗੁਰੂ ਨਾਨਕ ਦੇਵ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੋਂ ਲੈ ਕੇ ਜਿਹੜੀਆਂ ਸ਼ਹੀਦੀਆਂ ਹੋਈਆਂ, ਕੁਰਬਾਨੀਆਂ ਹੋਈਆਂ ਸਿੱਖਾਂ ਦੀਆਂ ਹੋਈਆਂ ਨੇ, ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੀਆਂ ਹੋਈਆਂ ਨੇ, ਉਸ ਤੋਂ ਵੱਡਾ ਦਿਨ ਆ ਇਤਿਹਾਸ ਕੋ। ਉਹ ਇਤਿਹਾਸ ਦੇ ਪੰਨਿਆਂ ਦੇ ਵਿੱਚ ਸਭ ਤੋਂ ਵੱਡੇ ਦਿਨ, ਸਭ ਤੋਂ ਵੱਡਾ ਜਿਹੜਾ ਨਾਮ ਆ ਉਹਨਾਂ ਗੁਰੂਆਂ ਤੇ ਉਹਨਾਂ ਬੱਚਿਆਂ ਦੇ ਨਾਮ ਆ, ਨਾ ਕਿ ਕੋਈ ਸ਼ਰਾਬ ਘੁਟਾਲੇ ਵਿੱਚ ਅੰਦਰ ਚੱਲਿਆ ਜਾਵੇ ਤੇ ਉਹ ਜਿਹੜਾ ਬਾਹਰ ਆ ਜੇ ਤੇ ਉਹਦੇ ਸ਼ਰਤਾਂ ਲਿਖੀਆਂ ਜਾਣ, ਆਹ ਸ਼ਰਤਾਂ, ਆਹ ਸ਼ਰਤਾਂ, ਉਹਨੂੰ ਸਰਕਾਰ ਜਿਹੜੀ ਇਹ ਸਰਕਾਰੀ ਕੁਰਸੀ 'ਤੇ ਬੈਠਣ ਦਾ ਹੱਕਦਾਰ ਵੀ ਨਾ ਹੋਵੇ, ਉਹ ਪੈੱਨ ਵੀ ਨਾ ਚਲਾ ਸਕੇ, ਤੇ ਕਾਹਦੀ ਜਿਹੜੀ ਹੈਗੀ ਆ ਰਿਹਾਈ ਹੈ ਇਹ?
ਤੁਸੀਂ ਮਨਾਈ ਜਾਓ ਜਸ਼ਨ, ਪਰ ਇੱਥੇ ਜਿਹੜਾ ਪੰਜਾਬ ਦੇ ਲੋਕਾਂ ਦਾ ਗਲਾ ਘੁੱਟ ਰਿਹਾ ਭਗਵੰਤ ਮਾਨ ਆ, ਪੰਜਾਬ ਦੇ ਲੋਕਾਂ ਨੂੰ ਜਿਹੜਾ ਫੜ ਫੜ ਕੇ ਝੂਠੇ ਪੁਲ ਜਿਹੜਾ ਕੇਸਾਂ ਦੇ ਵਿੱਚ ਅੰਦਰ ਥੁੰਨ ਰਿਹਾ ਹੈਗਾ, ਤੇ ਉਹ ਕਹਿੰਦੇ ਹੁੰਦੇ ਆ ਇੱਕ ਹੱਥ ਕਰ ਲਾ ਤੇ ਦੂਜੇ ਹੱਥ ਭਰ ਲਾ। ਜੇਕਰ ਕਿਸੇ ਦਾ ਜ਼ੋਰ ਨਹੀਂ ਚੱਲਦਾ, ਤੁਸੀਂ ਉਹਨਾਂ ਤੇ ਡੰਡਾ ਵਰਾਉਂਦੇ ਹੋ, ਉਹਨਾਂ ਤੇ ਹੰਕਾਰ ਦੇ ਲਈ ਹੰਕਾਰ ਤੁਹਾਡੇ ਉੱਤੇ ਬੋਲਦਾ ਗਾ। ਤੇ ਉਹ ਜਿਹੜੇ ਝੂਠੇ ਨੌਜਵਾਨ ਹੁੰਦੇ ਆ, ਜਿਹੜੇ ਲੋਕਾਂ ਦੇ ਪੁੱਤ ਹੁੰਦੇ ਆ, ਮਾਵਾਂ ਦੇ ਭੈਣਾਂ ਦੇ ਭਾਈ ਹੁੰਦੇ ਆ ਜਿਹੜੇ, ਉਹਨਾਂ ਨੂੰ ਪੁੱਛ ਕੇ ਦੇਖੋ ਹਾਲ ਕੀ ਹੁੰਦਾ। ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੇ ਆਪਣਾ ਜਿਹੜਾ ਦਰਦ ਉਹ ਵੀ ਬਿਆਨ ਕੀਤਾ ਗਾ। ਤੇ ਤੁਹਾਨੂੰ ਜਿਹੜੀ ਇਹਦੀ ਗ੍ਰਿਫਤਾਰੀ ਨੂੰ ਲੈ ਕੇ ਜਿਹੜਾ ਇਹ ਜਿਹੜੀਆਂ ਕੋਰਟ ਵੱਲੋਂ ਦਿੱਤੀਆਂ ਜਿਹੜੀਆਂ ਹਦਾਇਤਾਂ ਨੇ, ਇਹਨਾਂ ਤੁਹਾਨੂੰ ਕਿਵੇਂ ਲੱਗਦਾ ਗਾ? ਤੁਹਾਨੂੰ ਜਿਹੜਾ ਇਹ ਗੱਲ ਇੱਕ ਅੱਜ ਜਿਹੜੀ ਆਮ ਆਦਮੀ ਪਾਰਟੀ ਨੇ ਲਿਖੀ ਆ ਕਿ ਇਤਿਹਾਸ ਦੇ ਵਿੱਚ ਅੱਜ ਸਭ ਤੋਂ ਵੱਡਾ ਦਿਨ ਆ, ਤੇ ਇਸ ਨੂੰ ਲੈ ਕੇ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਕਮੈਂਟ ਲਿਖਣੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਹਰ ਵਰਗ ਉੱਤੇ ਪਹੁੰਚ ਜਾਵੇ, ਤਾਂ ਕਿ ਲੋਕ ਅਜਿਹੇ ਲੋਕ ਜਿਹੜੇ ਕਿ ਸ਼ਰਾਬ ਘੁਟਾਲੇ ਦੇ ਵਿੱਚ ਆਉਂਦੇ ਆ, ਚਲੋ ਉਹ ਆਪਦੀ ਪਾਰਟੀ ਦਾ ਜ਼ਿਕਰ ਆ ਜੋ ਮਰਜ਼ੀ ਕਰਨ, ਆਪ ਨੂੰ ਭੰਗੜੇ ਪਾਉਣ, ਨੱਚਣ, ਕੁੱਦਣ, ਮੂਧੇ ਹੋਣ, ਸਿੱਧੇ ਹੋਣ, ਉਹਦੇ ਨਾਲ ਆਪ ਨੂੰ ਕੋਈ ਮਤਲਬ ਨਹੀਂ, ਜਿਵੇਂ ਮਰਜ਼ੀ ਕਰੀ ਜਾਣ, ਚਾਹੇ ਕਹਿੰਦੇ ਹੁੰਦੇ ਆ ਚਾਹੇ ਪੱਟ ਪੱਟ ਕੇ ਵਿਹੜਾ ਨੀਵਾਂ ਕਰ ਦੇਣ, ਉਹਦੇ ਨਾਲ ਆਪ ਨੂੰ ਕੋਈ ਮਤਲਬ ਨਹੀਂ। ਪਰ ਜਿਹੜਾ ਬੇਤੁਕੀਆਂ ਗੱਲਾਂ ਕਰਨੀਆਂ, ਜਿਹਨੂੰ ਪਤਾ ਹੀ ਕੱਖ ਨਹੀਂ ਹੁੰਦਾ ਕਿਸੇ ਚੀਜ਼ ਦਾ, ਕਿ ਇਤਿਹਾਸ ਦਾ ਸਭ ਤੋਂ ਵੱਡਾ ਦਿਨ ਵੀ ਇੱਕ ਮੁੱਖ ਮੰਤਰੀ ਪੰਜਾਬ ਆਪਾਂ ਦਿੱਲੀ ਦਾ, ਸੌਰੀ, ਇੱਕ ਮੁੱਖ ਮੰਤਰੀ ਦਿੱਲੀ ਦਾ ਸ਼ਰਾਬ ਘੁਟਾਲੇ ਦੇ ਵਿੱਚੋਂ ਜ਼ਮਾਨਤ ਤੇ ਬਾਹਰ ਆਉਂਦਾ ਗਾ ਤੇ ਉਹ ਕਹਿੰਦੇ ਅੱਜ ਸਭ ਤੋਂ ਵੱਡਾ ਦਿਨ ਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।